Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਭ? ਸੌਰੀ, ਮੈਂ ਵਲੌਗ ਨਹੀਂ ਪਾ ਪਾਈ, 3-4 ਦਿਨ ਹੋ ਗਏ। ਐਕਚੁਅਲੀ ਬਹੁਤ ਜ਼ਿਆਦਾ ਸਕੈਡਿਊਲ ਬਹੁਤ ਜ਼ਿਆਦਾ ਬਿਜ਼ੀ ਸੀਗਾ ਤੇ ਦਿਮਾਗ ਮੇਰੇ ਕਿੱਧਰ ਨੂੰ ਜਾ ਰਿਹਾ। ਤੇ ਆਪਣੀ ਵੱਜ ਚੁੱਕੀ ਹੈ ਪੂਰੀ ਬੈਂਡ, ਕਿਉਂਕਿ ਕੰਮ ਆਪਾਂ 3 ਦਿਨ ਪੂਰਾ ਡਟ ਕੇ ਕੰਮ ਕੀਤਾ, ਦਿਨ ਰਾਤ, ਤੇ ਕੰਮ ਪੂਰਾ ਡਟ ਕੇ ਕੀਤਾ, ਉਹਦੇ ਕਰਕੇ ਬੈਂਡ ਵੱਜੀ ਪਈ ਹੈ। ਸੋ ਆਰਡਰ ਆਪਣਾ ਕੰਪਲੀਟ ਹੋ ਗਿਆ। ਇੱਧਰ ਆ ਸੂਟ ਆਪਾਂ ਪੈਕ ਕਰਕੇ ਰੱਖਤੇ ਹਨਾ, ਸੂਟ ਪੈਕ ਕਰਕੇ ਰੱਖਤੇ, ਬਸ ਵੇਟ ਹੈ ਹੁਣ ਕਸਟਮਰ ਦੀ ਕਿ ਉਹਨਾਂ ਨੇ ਕੱਪੜੇ ਲੈਣ ਆਉਣਾ ਆ। ਤੇ ਬਸ ਨੀਂਦ ਨਹੀਂ, ਮਤਲਬ ਕਿ ਪੂਰੀ ਬੋਡੀ ਬਹੁਤ ਜ਼ਿਆਦਾ ਦਰਦ ਕਰਦੀ ਹੈ। ਦੇਖੋ ਹੈ ਨਾ, ਦਰਜੀ ਦੀ ਜੂਨ ਕਹਿੰਦੇ ਹੁੰਦੇ ਆ, ਸ਼ੁਰੂ ਤੋਂ ਇਹੀ ਕਹਿੰਦੇ ਕਿ ਦਰਜੀ ਦੀ ਜੂਨ ਇੱਦਾਂ ਦੀ ਹੈ ਨਾ। ਜੇ ਤਾਂ ਵਿਹਲੇ ਹੈ ਹੈ ਨਾ ਤਾਂ ਨਹੀਂ ਚੈਨ, ਜੇ ਕੰਮ ਆ ਗਿਆ ਤਾਂ ਨਹੀਂ ਚੈਨ, <laughs> ਕੰਮ ਆ ਗਿਆ ਤਾਂ ਹਾਏ ਕੰਮ ਹਾਏ ਕੰਮ, ਕਿਵੇਂ ਕਰਾਂਗੇ, ਫਿਰ ਦਿਨ ਰਾਤ ਬੈਠਣਾ ਪੈਂਦਾ ਆ, ਨਹੀਂ ਹੈਗਾ ਤਾਂ ਦਿਨ ਰਾਤ ਵਿਹਲੇ ਬੈਠਣਾ ਪੈਂਦਾ ਆ, ਹੈ ਨਾ। ਸੋ ਇਹ ਤਾਂ ਚਲੋ ਜ਼ਿੰਦਗੀ ਚੱਲਦੀ ਰਹਿੰਦੀ ਹੈ ਨਾ, ਪਰ ਲੇਕਿਨ ਇਹ ਵੀ ਚਲੋ ਪਰਮਾਤਮਾ ਸਭ ਦਾ ਕੰਮਕਾਰ ਚਲਾਵੇ, ਸਭ ਦੀ ਕਿਰਤ ਚੱਲਦੀ ਰਹਿਣੀ ਚਾਹੀਦੀ ਹੈ ਨਾ, ਸਭ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਰਹਿਣੀਆਂ ਚਾਹੀਦੀਆਂ ਆ। ਹਾਂ, ਔਰ ਮਾਸੀ ਦੀ ਬੇਟੀ ਆਈ ਸੀਗੀ ਹੈ ਨਾ, ਤੇ ਨਾ ਉਹਨਾਂ ਨੇ ਵਿਚਾਰਿਆਂ ਨੇ, ਉਹਨਾਂ ਨੇ ਵੀ ਹੈਲਪ ਕਰਵਾਈ। ਉਹਨਾਂ ਵੀ ਬਹੁਤ ਟੈਨਸ਼ਨ ਸੀ, ਉਹ ਸਾਡੇ ਰਿਸ਼ਤੇਦਾਰੀ ਵਿੱਚ ਹੀ ਸੀਗੇ, ਰਿਸ਼ਤੇਦਾਰੀ ਵਿੱਚੋਂ ਹੀ ਸੀਗਾ ਕੰਮ ਦੇਣ ਵਾਲਾ ਨਾ, ਤੇ ਤਾਂ ਕਰਕੇ ਫਿਰ ਉਹ ਵੀ ਆਏ ਹੋਏ ਸੀ ਵਿਚਾਰੇ ਹੈ ਨਾ, ਪਰਸੋਂ ਦੇ ਆਏ ਹੋਏ ਨੇ ਸਵੇਰ ਦੇ, ਪਰਸੋਂ ਦੇ। ਬਸ ਅਸੀਂ ਮਸ਼ੀਨ ਵਾਂਗੂ ਲੱਗੇ ਹੋਏ ਹਾਂ ਪੂਰਾ ਕੰਮ। ਤਾਂ ਐਕਚੁਅਲੀ ਬੁੱਕ ਹੋਏ ਨੂੰ ਤਾਂ ਕਾਫੀ ਦਿਨ ਹੋ ਗਏ ਸੀਗੇ, ਆਰਡਰ ਆਏ ਨੂੰ ਤਾਂ ਕਾਫੀ ਦਿਨ ਹੋ ਗਏ ਸੀ। ਬਸ ਸਾਡਾ ਕਾਰੀਗਰੀ ਕੁਛ ਅਸੀਂ ਥੋੜ੍ਹੇ ਢਿੱਲੇ ਜਿਹੇ ਸੀਗੇ ਸਾਰੇ ਜਣੇ, ਤੇ ਕਾਰੀਗਰ ਵੀ ਢਿੱਲਾ ਸੀਗਾ। ਤੇ ਬਸ ਤੁਹਾਨੂੰ ਪਤਾ ਫਿਰ ਅੱਜ ਕੱਲ੍ਹ ਕਾਰੀਗਰ ਟਿਕਾਉਣੇ ਬਹੁਤ ਔਖੇ ਆ। ਕੰਮ ਤਾਂ ਹੁਣ ਜਿਹੜਾ ਸਾਡਾ ਕਾਰੀਗਰ ਹੁਣ ਪੀਸ ਕੱਢ ਕੇ ਗਿਆ, ਉਹਨੇ ਪੀਸ ਬਹੁਤ ਸੋਹਣੇ ਬਣਾਏ ਨੇ ਹੈ ਨਾ। ਇੱਕ ਕਾਰੀਗਰ ਸਾਡਾ ਪਹਿਲਾਂ ਸੀਗਾ, ਉਹ ਕਹਿੰਦਾ ਉਹ ਪਿੰਡ ਚਲੇ ਗਿਆ, ਉਹ ਵੀ ਪੀਸ ਬਹੁਤ ਸੋਹਣੇ ਬਣਾਉਂਦਾ ਹੁੰਦਾ ਸੀਗਾ। ਤੇ ਦੋ ਤਿੰਨ ਕਾਰੀਗਰਾਂ ਨੇ ਬਹੁਤ ਹੈਰਾਨ ਕੀਤਾ ਆ। ਸੋ ਚਲੋ ਕੋਈ ਨਹੀਂ, ਬਾਬਾ ਜੀ ਦੀ ਕਿਰਪਾ ਨਾਲ ਕੰਮ ਨਿਕਲ ਗਿਆ, ਉਹਦੇ ਕਰਕੇ ਬਸ ਲੇਟ ਹੋ ਗਈ, ਨਹੀਂ ਤਾਂ ਹੁਣ ਦਾ ਕੰਮ ਕਦੋਂ ਦਾ ਕੰਪਲੀਟ ਹੋ ਜਾਣਾ ਸੀਗਾ। ਸੈਟਰਡੇ ਦਾ ਟਾਈਮ ਸੀ ਉਹਨਾਂ ਨੂੰ ਦੇਣ ਦਾ, ਤੇ ਪਰ ਚਲੋ ਇੱਦਾਂ ਵੀ ਸੰਡੇ ਨੂੰ ਚਲੋ ਕੰਪਲੀਟ ਹੋ ਗਏ ਆ ਫਾਈਨਲੀ, ਸੁੱਖ ਦਾ ਸਾਹ ਆਇਆ। ਤੇ ਪਰ ਲੇਕਿਨ ਇਹ ਹੈ ਵੀ ਚਲੋ ਅਸੀਂ ਸਮਾਗਮ ਵਿੱਚ ਲਗਾਤਾਰ ਜਾਂਦੇ ਰਹੇ ਹਾਂ, ਤੇ ਵਾਹਿਗੁਰੂ ਜੀ ਕਰੇ ਕਿ ਅੱਜ ਵੀ ਜਾ ਜਾ ਆਈਏ, ਕਿਵੇਂ ਹੁਣ ਕੰਮ ਕੰਪਲੀਟ ਹੋ ਗਿਆ ਤੇ ਛੱਡਣ ਗਏ ਹੋਏ ਦੀਦੀ ਨੂੰ।
ਸਾਹਨੇ ਵਾਲਾ ਦੀਦੀ ਹੈ ਨਾ, ਤੇ ਦੀਦੀ ਨੂੰ ਛੱਡਣ ਗਏ ਹੋਏ ਨੇ ਇਹ। ਔਰ ਬਸ ਹੁਣ ਦੇਖੋ ਆਉਂਦੇ ਆ, ਹਿੰਮਤ ਹੋਈ ਤਾਂ ਜਾਵਾਂਗੇ ਸਮਾਗਮ ਦੇ ਵਿੱਚ, ਵੈਸੇ ਹਿੰਮਤ ਬਿਲਕੁਲ ਨਹੀਂ ਹੈਗੀ। ਬਸ ਹੁਣ ਇੱਦਾਂ ਹੈ ਵੀ ਸੌਂ ਜਾਈਏ। ਸ਼ੋਲਡਰ ਵਗੈਰਾ, ਬਾਹਾਂ ਵਗੈਰਾ ਬਹੁਤ ਜ਼ਿਆਦਾ ਦੁਖਦੀਆਂ ਪਈਆਂ, ਕਿਉਂਕਿ ਤੁਹਾਨੂੰ ਪਤਾ ਜਨਾਨੀ ਦੇ ਤਾਂ ਵਿਚਾਰੀਆਂ ਦੇ ਘਰ ਦੇ ਕੰਮ ਵੀ ਹੁੰਦੇ, ਫਿਰ ਉਹ ਵੀ ਕਰਨਾ ਹੁੰਦਾ ਹੈ ਨਾ। ਤੇ ਇਹਨਾਂ ਦੇ ਵੀ ਸਾਰਿਆਂ ਦੀ ਬੈਂਡ ਵੱਜੀ ਪਈ, ਦੀਦੀ ਵਿਚਾਰੇ ਦੀਦੀ ਦੀ ਬੈਂਡ ਵੱਜੀ ਪਈ ਸੀਗੀ। ਅਸੀਂ ਤਾਂ ਬੈਂਡ ਹੀ ਕਹਿੰਦੇ, ਸੌਰੀ ਬੈਂਡ ਨੂੰ ਗਲਤ ਨਾ ਲੈ ਸਮਝਿਓ, ਬੈਂਡ ਹੀ ਕਹਿ ਦਿੰਦੇ ਹੁੰਦੇ ਨਾ ਵੀ ਬੈਂਡ ਵੱਜੀ ਪਈ ਹੈ ਪੂਰੀ ਹੈ ਨਾ। ਚਲੋ ਇਹ ਵੀ ਇੱਕ ਦੂਜੇ ਦੀ ਹੱਲਾਸ਼ੇਰੀ ਨਾਲ ਅਸੀਂ ਚਲੋ ਕੰਮ ਕੱਢਤਾ ਹੈ ਨਾ। ਬਾਬਾ ਜੀ ਦੀ ਕਿਰਪਾ ਨਾਲ ਚਲੋ ਕਾਰੀਗਰ ਮਿਲ ਗਿਆ ਸੀ, ਕੁਛ ਪੀਸ ਕਿਸੇ ਘਰ ਦੇ ਕਾਰੀਗਰ ਤੋਂ ਬਣਾਏ, ਕੁਛ ਪੀਸ ਘਰੇ ਬਿਠਾ ਕੇ ਬਣਵਾਏ ਹੈ ਨਾ, ਕੁਛ ਇਹਨਾਂ ਨੇ ਕੰਮ ਕੱਢਿਆ ਸਿੰਘ ਸਾਹਿਬ ਨੇ ਹੈ ਨਾ, ਇਹਨਾਂ ਨੇ ਵਿਚਾਰਿਆਂ ਨੇ ਕਟਿੰਗ ਵੀ ਕੀਤੀ, ਫਿਰ ਕੁਛ ਮਾਰਕੀਟ ਦੇ ਕੰਮ ਸੀ ਜਿਹੜੇ ਮੈਂ ਕਰਕੇ ਆਈ ਹੈ ਨਾ। ਤੇ ਬਸ ਇੱਦਾਂ ਹੀ ਹੁੰਦਾ ਜਦੋਂ ਫਿਰ ਇਕੱਠਾ ਔਡਰ ਆਉਂਦਾ ਆ ਜਾਂ ਕੋਈ ਵੀ ਕੰਮ, ਚਾਹੇ ਇਕੱਠਾ ਔਡਰ ਆਉਂਦਾ, ਚਾਹੇ ਜਿਵੇਂ ਵੀ ਹੈਗਾ ਨਾ, ਅਗਰ ਆਪਣੇ ਕੋਲ ਕਾਰੀਗਰ ਬੈਠਾ ਹੈ ਤਾਂ ਇੱਕ ਬੰਦਾ ਤਾਂ ਕਟਿੰਗ 'ਤੇ ਚਾਹੀਦਾ, ਇੱਕ ਬੰਦਾ ਮਸ਼ੀਨ 'ਤੇ ਚਾਹੀਦਾ, ਇੱਕ ਬੰਦਾ ਮਾਰਕੀਟ ਦਾ ਕੰਮ ਕਰਨ ਵਾਸਤੇ ਚਾਹੀਦਾ ਹੈ ਨਾ। ਤੇ ਟੀਮ ਪੂਰੀ ਹੁੰਦੀ ਹੈ ਨਾ, ਫਿਰ ਕੰਮ ਤਾਂ ਚਲੋ ਝੱਟ ਪੱਟ ਨਿਕਲ ਜਾਂਦਾ ਆ। ਸੋ ਚਲੋ ਹੁਣ ਫਾਈਨਲੀ ਅਸੀਂ ਲਿਫਾਫਿਆਂ 'ਚ ਪੈਕ ਕਰ ਦਿੱਤੇ ਆ। ਸੱਚ ਦੋ ਪੀਸ ਮੈਂ ਨਾ ਪੈਂਟਾਂ ਬਣਾ ਕੇ ਗਏ ਸੀਗੇ, ਤੇ ਉਹ ਮੈਂ ਪ੍ਰੈਸ ਕਰਕੇ ਰੱਖੀਆਂ ਹੋਈਆਂ ਉੱਧਰ, ਭੁੱਲ ਗਈ ਕਿ ਮੈਂ ਉਹ ਇਹਦੇ ਵਿੱਚ ਪਾਉਣੀਆਂ ਲਿਫਾਫੇ ਦੇ ਵਿੱਚ। ਚਲੋ ਆਪਾਂ ਹੁਣ ਉਹ ਲੈ ਕੇ ਆਉਂਦੀ ਮੈਂ ਜਾ ਕੇ। ਮੇਰੇ ਇੱਕਦਮ ਦਿਮਾਗ 'ਚ ਆਇਆ ਕਿ ਉਹ ਤਾਂ ਪਾਈਆਂ ਹੀ ਨਹੀਂ ਹੈਗੀਆਂ। ਜਦੋਂ ਪੈਕਿੰਗ ਦੀ ਗੱਲ ਚੱਲੀ ਨਾ, ਫਿਰ ਮੇਰੇ ਮਾਇੰਡ 'ਚ ਆਇਆ ਕਿ ਮੈਂ ਉਹ ਤਾਂ ਲੈ ਕੇ ਨਹੀਂ ਉੱਧਰੋਂ, ਪੈਂਟਾਂ ਪ੍ਰੈਸ ਕਰਕੇ ਉੱਥੇ ਹੀ ਰੱਖ ਆਈ ਹਾਂ। ਉਹ ਚੱਕ ਕੇ ਪਹਿਲਾਂ ਮੈਂ ਉਹਦੇ 'ਚ ਪਾਉਂਦੀ ਹਾਂ। ਇਹ ਨੇ ਪੈਂਟਾਂ ਬੁਟੀਕ ਦੇ ਵਿੱਚ ਦੇਖੋ, ਆਹ ਦੇਖੋ, ਆਹ ਸਾਈਡ ਦੇ, ਕਿਉਂਕਿ ਨਾ ਜਿਹੜੇ ਵੱਡੇ ਵੱਡੇ ਪੀਸ ਸੀ ਉਹ ਵਾਪਸ ਕਰਨੇ ਸੀ ਨਾ, ਸੋ ਫਿਰ ਸਾਰੇ ਲੀਰਾਂ ਫਿਰ ਫਰੋਲਣੀਆਂ ਪਈਆਂ। ਹੁਣ ਮੈਂ ਲੀਰਾਂ ਉੱਦਾਂ ਹੀ ਸਾਈਡ 'ਤੇ ਰੱਖਤੀਆਂ। ਮੈਂ ਹੁਣ ਜਦੋਂ ਉਹ ਆਉਣਗੇ ਲੈਣ ਵਾਸਤੇ, ਜੇ ਉਹਨਾਂ ਨੂੰ ਕੋਈ ਕੱਪੜਾ ਚਾਹੀਦਾ ਵਿੱਚੋਂ ਤਾਂ ਲੈ ਲੈਣਗੇ, ਨਹੀਂ ਤਾਂ ਫਿਰ ਲੀਰਾਂ ਨੂੰ ਥੈਲੇ ਵਿੱਚ ਪਾ ਕੇ ਰੱਖ ਦਾਂਗੇ ਹੈ ਨਾ। ਤੇ ਜਦੋਂ ਕੰਮ ਆਉਂਦਾ ਨਾ ਇਕੱਠਾ, ਫਿਰ ਮਜ਼ਾ ਜਿਹਾ ਵੀ ਆਉਂਦਾ ਕਰਨ ਦਾ ਹੈ ਨਾ, ਕਾਹਲੀ ਕਾਹਲੀ ਦੇ ਵਿੱਚ। ਔਰ ਜਦੋਂ ਔਡਰ ਕੰਪਲੀਟ ਹੋ ਜਾਂਦਾ ਨਾ, ਫਿਰ ਐਂ ਲੱਗਦਾ, ਫਿਰ ਇੱਦਾਂ ਲੱਗਦਾ ਕਿ ਇੱਕ ਦੋ ਦਿਨ ਨਾ ਆਰਾਮ ਕਰੀਏ, ਫਿਰ ਰੈਸਟ ਕਰੀਏ, ਫਿਰ ਇੱਦਾਂ ਥੱਕ ਜਾਂਦਾ ਸਰੀਰ ਨਾ ਬਹੁਤ ਜ਼ਿਆਦਾ। ਹੈਗੇ ਤਾਂ ਅਕਸਰ ਇਨਸਾਨ ਹੀ ਹੈ ਕਿ ਨਹੀਂ, ਕਿਉਂਕਿ ਹੁਣ ਡੇ ਬਾਏ ਡੇ ਹੁਣ ਫਰਕ ਪੈ ਰਿਹਾ ਹੈ ਨਾ, ਇੰਨੀ ਜ਼ਿਆਦਾ ਖੇਚਲ ਨਹੀਂ ਝੱਲ ਹੁੰਦੀ ਹੈਗੀ ਨਾ ਸਰੀਰ ਤੋਂ, ਬਸ ਹੋ ਜਾਂਦੀ ਹੈ। ਹੁਣ ਚਲੋ ਇੱਦਾਂ ਵੀ ਚਲੋ ਕੰਮ ਨਿਕਲ ਗਿਆ, ਹੁਣ ਬਸ ਇਹ ਪੈਕ ਕਰ ਦੇਵਾਂ ਹੈ ਨਾ। ਚਲੋ ਆਪਾਂ ਮੈਂ ਤੁਹਾਡੇ ਨਾਲ ਗੱਲ ਕਰਦੀ ਕਰਦੀ ਰਹਿਣਾ, ਇਹਨੂੰ ਪੈਕ ਕਰ ਦਿੰਦੀ ਹਾਂ। ਬਸ ਇਹ ਪੈਕਿੰਗ ਦਾ ਕੰਮ ਹੀ ਸੀਗਾ ਹੈ ਨਾ। ਚਲੋ ਇਹ ਦੀਦੀ ਮੇਰੇ ਨਾਲ ਕਰਵਾ ਗਏ ਵਿਚਾਰੇ, ਸੋ ਥੋੜ੍ਹਾ ਈਜ਼ੀ ਹੋ ਗਿਆ ਹੈ ਨਾ।
ਮੈਨੂੰ ਪੈਕਿੰਗ ਕਰਨ ਵਿੱਚ ਬੜਾ ਮਜ਼ਾ ਆਉਂਦਾ ਹੈ, ਜਦੋਂ ਇਕੱਠੇ ਇਕੱਠੇ ਪੀਸ ਇਕੱਠਾ ਆਰਡਰ ਹੁੰਦਾ ਹੈ ਨਾ, ਤੇ ਫਿਰ ਕੰਮ ਕਰਨ ਦੇ ਵਿੱਚ ਬਹੁਤ ਮਜ਼ਾ ਆਉਂਦਾ। ਠੀਕ ਹੈ, ਇੱਕ ਵਾਰੀ ਹਨੇਰੀ ਜਿਹੀ ਤਾਂ ਜ਼ਰੂਰ ਆ ਜਾਂਦੀ ਹੈ ਨਾ, ਕਿ ਹਾਏ ਆਹ ਪਿਆ ਆਹ ਪਿਆ, ਟੈਨਸ਼ਨ ਬੜੀ ਰਹਿੰਦੀ ਹੈ ਨਾ, ਬੋਝ ਜਿਹਾ ਰਹਿੰਦਾ ਦਿਮਾਗ ਦੇ ਉੱਤੇ ਨਾ। ਪਰ ਲੇਕਿਨ ਨਾ ਫਿਰ ਜਦੋਂ ਕੰਮ ਕਰਨ ਤੋਂ ਬਾਅਦ ਜਿਹੜੇ ਮਤਲਬ ਕਿ ਰਿਲੈਕਸੇਸ਼ਨ ਮਿਲਦੀ ਹੈ ਨਾ, ਬੜਾ ਆਰਾਮ, ਬੜਾ ਉਹ ਹੁੰਦਾ ਹੈ ਨਾ। ਤੇ ਚਲੋ ਬਾਬਾ ਜੀ ਦੀ ਕਿਰਪਾ ਨਾਲ ਕੰਮ ਟਾਈਮ ਸਿਰ ਫੇਰ ਵੀ ਹੋ ਗਿਆ ਨਾ। ਫਲਾਈਟ ਹੈਗੀ ਉਹਨਾਂ ਦੀ, ਮੰਗਲਵਾਰ ਦੀ ਫਲਾਈਟ ਹੈ, ਤੇ ਉਹਨਾਂ ਨੇ ਵਿਚਾਰਿਆਂ ਨੇ ਕੋਰੀਅਰ ਹੀ ਕਰਵਾਉਣੇ ਨੇ। ਇੱਕ ਤਾਂ ਨਾ ਪੈਂਟਾਂ ਦੇ ਜਿਹੜੇ ਵੱਡੇ ਸਾਈਜ਼ ਦੇ ਪੈਂਟਾਂ ਹੁੰਦੀਆਂ ਉਹਨਾਂ ਨੂੰ ਨਾ ਪੈਕ ਕਰਨਾ ਬਹੁਤ ਔਖਾ ਹੈ, ਇਹਨਾਂ ਦੀ ਤੈਅ ਨਹੀਂ ਸੈੱਟ ਆਉਂਦੀ ਹੈਗੀ ਪਹਿਲਾਂ ਤਾਂ। I hope ਕਿ ਤੁਹਾਨੂੰ ਮੇਰੀ ਆਵਾਜ਼ ਆਉਂਦੀ ਹੋਵੇ। ਸੂਟ ਜਦੋਂ ਪੈਕ ਹੋ ਜਾਂਦੇ ਨਾ, ਹੈ ਨਾ, ਲਿਫਾਫਿਆਂ ਦੇ ਵਿੱਚ ਪ੍ਰੈਸ ਵਗੈਰਾ ਕਰਕੇ ਫੇਰ ਹੀ ਗ੍ਰੇਸ ਆਉਂਦੀ ਹੈ ਕੱਪੜੇ ਦੀ, ਹੈ ਨਾ। ਤੇ ਚਲੋ ਬਾਬਾ ਜੀ ਕੰਮ ਹੋਰ ਭੇਜਣ, ਵਿੱਚ ਤਾਂ ਅਸੀਂ ਫ੍ਰੀ ਰਹੇ ਹਾਂ ਨਾ, ਤੇ ਇੱਦਾਂ ਅਸੀਂ ਵੀ ਹੈ ਨਾ ਹੁਣ ਖਰਚੇ ਕਿੱਥੋਂ ਪੂਰੇ ਕਰਨੇ ਨੇ, ਔਖਾ ਹੋ ਜਾਂਦਾ ਹੈ ਨਾ। ਤੇ ਪਰ ਲੇਕਿਨ ਚਲੋ ਬਾਬਾ ਜੀ ਨੇ ਸੁਣ ਲਈ, ਚਲੋ ਕੰਮ ਆ ਗਿਆ। ਕੰਮ ਪਰਮਾਤਮਾ ਸਭ ਦਾ ਚਲਾਵੇ, ਹੈ ਨਾ। ਇਹ ਹੈਗੀਆਂ ਨੇ ਦੋ ਸ਼ਰਟਾਂ, ਇੱਕ ਆਹ ਆ, ਇੱਕ ਆਹ ਆ। ਸੋ ਪੈਂਟ ਆਪਾਂ ਇਹਨਾਂ ਦੇ ਸੈਂਟਰ ਵਿੱਚ ਲਾਉਣੀ ਹੈ, ਕਿਉਂਕਿ ਇਹ ਇੱਕ ਕਸਟਮਰ ਦੇ ਨੇ, ਇਹਨਾਂ ਦੇ ਆਹੀ ਤਿੰਨ ਪੀਸ ਸੀਗੇ, ਹੈ ਨਾ, ਦੋ ਸ਼ਰਟਾਂ ਤੇ ਇੱਕ ਪੈਂਟ। ਸੋ ਜੀ ਪਲੀਜ਼ ਵਲੌਗ ਨੂੰ ਫੁੱਲ ਵਾਚ ਕਰਿਓ। ਅਗਰ ਤੁਹਾਨੂੰ ਮੇਰਾ ਵਲੌਗ ਅੱਛਾ ਲੱਗਦਾ ਤਾਂ ਪਲੀਜ਼ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰਿਆ ਕਰੋ। ਅਗਰ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰਿਆ ਕਰੋ ਪਲੀਜ਼, ਵੱਧ ਤੋਂ ਵੱਧ ਸਪੋਰਟ ਕਰੋ, ਹੈ ਨਾ। ਤੁਹਾਡੀ ਸਪੋਰਟ ਨਾਲ ਹੀ ਆਪਾਂ ਇੱਥੇ ਤੱਕ ਆਏ ਹਾਂ ਤੇ ਅੱਗੇ ਵੀ ਤੁਹਾਡੀ ਸਪੋਰਟ ਨਾਲ ਹੀ ਜਾਣਾ। ਤੁਸੀਂ ਹੋ ਤਾਂ ਅਸੀਂ ਹਾਂ, ਹੈ ਨਾ, ਤੁਹਾਡੇ ਬਿਨਾਂ ਅਸੀਂ ਕੱਖ ਵੀ ਨਹੀਂ ਹੈਗੇ, ਹੈ ਕਿ ਨਹੀਂ? ਸੋ ਇਹ ਹੋ ਗਿਆ ਪੈਕ। ਹੁਣ ਆਪਾਂ ਕਰ ਦਈਏ ਇਹਦਾ ਮੂੰਹ ਬੰਦ। ਬਹੁਤ ਬੋਲਿਆ ਇਹ ਖੁੱਲ੍ਹਾ ਮੂੰਹ ਰੱਖ ਕੇ। ਐਕਚੁਅਲੀ ਅਸੀਂ ਪੈਕ ਕਰਕੇ ਨਾ ਪਹਿਲਾਂ ਫਿਰ ਇਹਦੀ ਜਿਹੜੀ ਚੇਪੀ ਜਿਹੀ ਹੁੰਦੀ ਹੈ ਨਾ, ਟੇਪ ਜਿਹੀ, ਉਹ ਨਹੀਂ ਸੀ ਲਗਾਈ, ਹੈ ਨਾ, ਬੰਦ ਨਹੀਂ ਸੀ ਕੀਤਾ ਕਿਉਂਕਿ ਇਹਦੇ ਵਿੱਚ ਪੈਂਟ ਪਾਉਣੀ ਸੀਗੀ, that's why. ਸੋ ਚਲੋ ਇਹ ਹੋ ਗਿਆ ਆਪਣਾ ਪੈਕ। ਇਹਦਾ ਵੀ ਕਰਤਾ ਸੀਗਾ। ਇਹਦੀ ਨੈਕ ਲਾਈਨ ਇੱਦਾਂ ਬਣਾਈ ਹੈ, ਹੈ ਨਾ, ਇੱਦਾਂ ਹੀ ਕੁੜਤਾ ਪੱਟੀ ਵਿੱਚ ਲੇਸ ਲੱਗੀ ਇਹਦੇ ਵਿੱਚ ਨਾ।
ਫਾਈਨਲੀ ਆਪਣੇ ਬੈਗ ਰੈਡੀ ਨੇ, ਰੈਡੀ ਟੂ ਡਿਲੀਵਰ। ਸੋ ਇਹ ਆਪਾਂ ਕਟਿੰਗਸ ਪਾਤੀਆਂ ਜਿਹੜੀਆਂ ਚਾਹੀਦੀਆਂ ਹੈ ਨਾ, ਅਗਲਾ ਰੱਖ ਲੂਗਾ ਨਾ, ਨਹੀਂ ਰੱਖਣੀਆਂ ਅਗਲਾ ਛੱਡ ਜੂਗਾ, ਹੈ ਨਾ। ਸੋ ਆਪਾਂ ਇਹ ਵੀ ਪਾਤੀਆਂ ਕਿਉਂਕਿ ਫਿਰ ਬਾਅਦ ਵਿੱਚ ਬੜੀ ਦਿੱਕਤ ਆਉਂਦੀ ਆ। ਤਾਂ ਨਾ ਮੋਸਟਲੀ ਇਹੀ ਹੁੰਦਾ ਆ ਕਿ ਕਸਟਮਰ ਦਾ ਜਿਹਦਾ ਵੀ ਕੰਮ ਆਇਆ ਹੈ ਨਾ, ਛੋਟੇ ਛੋਟੇ ਕਾਤਰਾਂ ਵਿੱਚ ਇਹ ਨਾਲ ਹੀ ਵਾਪਸ ਕਰਦੇ ਅਗਲੇ ਨੂੰ, ਹੈ ਨਾ, ਕਿਉਂਕਿ ਨਾ ਕਟਿੰਗ ਸੰਭਾਲਣੀਆਂ ਬਹੁਤ ਔਖੀਆਂ ਨੇ। ਵੱਡੇ ਵੱਡੇ ਪੀਸਿਸ ਤਾਂ ਚਲੋ ਜਿਵੇਂ ਸੂਟ ਆ ਉਹ ਤਾਂ ਚਲੋ ਬੰਦਾ ਸੰਭਾਲ ਲੈਂਦਾ ਹੈ ਨਾ, ਅਤੇ ਤੈਅ ਲਗਾ ਕੇ ਰੱਖਦਾ। ਹੁਣ ਜਿਹੜੀ ਕਟਿੰਗ ਵਗੈਰਾ ਬਚਦੀ ਹੈ ਨਾ, ਉਹਨਾਂ ਬੜਾ ਔਖਾ ਹੁੰਦਾ। ਮੈਨੂੰ ਤਾਂ ਇਹ ਹੁੰਦਾ ਕਿ ਚਲੋ ਕਸਟਮਰ ਨੂੰ ਨਾ ਜਿਹੜੀ ਪੀਸ ਹੈਗੇ ਨੇ ਨਾਲ ਦੇ ਵੱਡਾ ਛੋਟਾ ਸਾਰੇ ਨਾਲ ਹੀ ਨਾਲ ਦੇ ਚੁਕਾ ਦਿਓ, ਹੈ ਨਾ, ਕਿ ਕਈ ਵਾਰੀ ਫਿਰ ਕਸਟਮਰ ਫਿਰ ਬਾਅਦ ਵਿੱਚ ਮੰਗਦਾ ਆ ਨਾ ਕਿ ਅਸੀਂ ਦੁਪੱਟਾ ਡਾਈ ਕਰਵਾਉਣਾ ਆ ਜਾਂ ਫਿਰ ਸਾਡਾ ਕਿਧਰੇ ਤੋਂ ਫਟ ਗਿਆ ਸੂਟ ਜਾਂ ਕੁਛ, ਬਾਅਦ ਵਿੱਚ ਵੀ ਕਈਆਂ ਨੂੰ ਹੈ ਨਾ ਲੋੜ ਪੈ ਜਾਂਦੀ ਹੈ, ਤਾਂ ਕਰਕੇ ਫਿਰ ਅਗਲਾ ਫਿਰ ਬਾਅਦ ਵਿੱਚ ਮੰਗਦਾ ਹੈ। ਫਿਰ ਸਾਨੂੰ ਫਿਰ ਲੀਰਾਂ ਸਾਰੀਆਂ ਜਿੰਨੇ ਥੈਲੇ ਪਏ ਸਾਰੇ ਫਰੋਲਣੇ ਪੈਂਦੀਆਂ ਜਾਂ ਕਈ ਲੀਰਾਂ ਚਲੇ ਗਈਆਂ ਹੁੰਦੀਆਂ ਹੈ ਨਾ, ਫਿਰ ਬੜਾ ਔਖਾ ਹੁੰਦਾ ਆ, ਕਿਉਂਕਿ ਅਸੀਂ ਲੀਰਾਂ ਨਾ ਚੁਕਾ ਦਿੰਦੇ ਹੁੰਦੇ ਹਾਂ, ਦੁੱਧ ਵਾਲੇ ਵੀਰ ਜੀ ਲੈ ਜਾਂਦੇ ਹੁੰਦੇ ਨੇ, ਉਹ ਡਰਮ ਵਗੈਰਾ ਧੋਂਦੇ ਨੇ। ਉਹ ਦੂਜਾ ਜਿਹੜਾ ਹੁੰਦਾ ਦੇਸੀ ਜਾਂ ਕੀ ਕਹਿੰਦੇ ਹੁੰਦੇ ਆ, ਦੇਸੀ ਜਿਹਾ ਜਿਹੜਾ ਹੁੰਦਾ ਆ ਉਹ ਆਪਣੇ ਕੀ ਕਹਿੰਦੇ ਹੁੰਦੇ ਆ ਗੀਜ਼ਰ ਜਿਹਾ ਹੈ ਨਾ, ਅਤੇ ਉਹਦੇ ਵਿੱਚ ਚਲੋ ਲੀਰਾਂ ਜਲ ਜਾਂਦੀਆਂ ਨੇ, ਤਾਂ ਗਰਮੀ ਸਰਦੀ ਚਲੋ ਉਹ ਉਹਨਾਂ ਦੇ ਦੁੱਧ ਵਾਲੇ ਢੋਲ ਧੋਣ ਦੇ ਕੰਮ ਆ ਜਾਂਦਾ ਉਹਦੇ ਵਿੱਚ ਗਰਮ ਪਾਣੀ ਕਰਕੇ, ਹੈ ਨਾ, ਤਾਂ ਕਰਕੇ ਲੀਰਾਂ ਉਹ ਲੈ ਜਾਂਦੇ ਨੇ। ਮੈਂ ਵੀ ਪਹਿਲਾਂ ਸੋਚਦੀ ਸੀ, ਮੈਂ ਕਿਹਾ ਵੀਰ ਜੀ ਲੀਰਾਂ ਲੈ ਜਾ ਕੇ ਕੀ ਕਰਦੇ? ਫਿਰ ਮੈਂ ਵੀਰ ਜੀ ਨੂੰ ਪੁੱਛਿਆ ਦੁੱਧ ਵਾਲਿਆਂ ਨੂੰ, ਹੈ ਨਾ, ਮੈਂ ਕਿਹਾ ਵੀਰ ਜੀ ਤੁਸੀਂ ਲੀਰਾਂ ਦਾ ਕੀ ਕਰਦੇ ਹੋ ਤੁਸੀਂ? ਮੈਂ ਕਿਹਾ ਦਰੀਆਂ ਦੁਰੀਆਂ ਬੁਣਦੇ ਲੀਰਾਂ ਦੀਆਂ, ਕੀ ਚੱਕਰ ਹੈ? ਕਹਿੰਦੇ ਨਹੀਂ ਨਹੀਂ, ਕਹਿੰਦੇ ਅਸੀਂ ਨਾ, ਕਹਿੰਦੇ ਵੀ ਜਿਹੜੇ ਢੋਲ ਦੁੱਧ ਵਾਲੇ ਡਰਮ ਹੁੰਦੇ ਨੇ, ਹੈ ਨਾ, ਢੋਲ ਵਗੈਰਾ ਹੁੰਦੇ ਨੇ, ਵੀ ਅਸੀਂ ਉਹਨਾਂ ਨੂੰ ਵਾਸ਼ ਕਰਦੇ ਹਾਂ, ਮਤਲਬ ਕਿ ਉਹ ਗਰਮ ਪਾਣੀ ਨਾਲ ਵਾਸ਼ ਕਰਨੇ ਹੁੰਦੇ ਨੇ। ਫਿਰ ਜਿਹੜਾ ਦੂਜਾ ਲੋਹੇ ਵਾਲਾ ਜਿਹੜਾ ਗੀਜ਼ਰ ਹੁੰਦਾ, ਕਹਿੰਦੇ ਉਹਦੇ ਵਿੱਚ ਬਾਲਣ ਦੇ ਕਹਿੰਦੇ ਕੰਮ ਆ ਜਾਂਦੀਆਂ ਨੇ। ਅਤੇ ਤਾਂ ਕਰਕੇ ਨਹੀਂ ਤਾਂ ਮੈਂ ਇਹੀ ਸੋਚਿਆ ਸੀ, ਮੈਂ ਕਿਹਾ ਵੀਰ ਜੀ ਲੀਰਾਂ ਲਿਆ ਕੇ ਕਰਦੇ ਕੀ ਹੈ ਗਰਮੀ ਸਰਦੀ, ਮੈਂ ਕਿਹਾ ਲੀਰਾਂ ਲੈ ਕੇ ਜਾਂਦੇ ਨੇ। ਪਹਿਲਾਂ ਮੈਂ ਸੋਚਿਆ ਸ਼ਾਇਦ ਚੁੱਲ੍ਹੇ 'ਚ ਬਾਲਦੇ ਹੋਣਗੇ, ਹੈ ਨਾ, ਅਤੇ ਪਰ ਕਹਿੰਦੇ ਨਹੀਂ। ਚਲੋ ਇਹ ਵੀ ਸਾਨੂੰ ਸੰਭਾਲਣੇ ਔਖੇ ਹੁੰਦੇ ਨੇ। ਫਿਰ ਜਦੋਂ ਤਿੰਨ ਚਾਰ ਥੈਲੇ ਹੋ ਜਾਂਦੇ ਨੇ ਨਾ, ਫਿਰ ਵੀਰ ਜੀ ਫਿਰ ਲੈ ਜਾਂਦੇ ਹੁੰਦੇ ਨੇ ਦੁੱਧ ਵਾਲੇ ਵੀਰ ਜੀ, ਹੈ ਨਾ। ਸੋ ਚਲੋ ਸਾਡੇ ਕੋਲ ਖਲਾਰਾ ਨਿਕਲਦਾ, ਕਿਉਂਕਿ ਨਾ ਬਹੁਤ ਔਖੇ ਸੰਭਾਲਣੀ ਹੈ ਨਾ। ਜੇ ਕਿਤੇ ਪਲੇਨ ਪੀਸ ਆ ਜਾਂਦੇ, ਵੈਸੇ ਤਾਂ ਅੱਜ ਕੱਲ੍ਹ ਲੀਰਾਂ ਕੱਪੜਾ ਘੱਟ ਬਚਦਾ ਹੈ ਨਾ, ਕਿਉਂਕਿ ਨਾ ਫਰੰਟ ਬੈਕ ਸਲੀਵ ਸਾਰਾ ਕੁਛ ਬਣਿਆ ਬਣਾਇਆ ਆਉਂਦਾ ਹੈ ਨਾ, ਅਤੇ ਔਰ ਕਿਉਂਕਿ ਬਚਣ ਦੀ ਕੋਈ ਗੁੰਜਾਇਸ਼ ਹੁੰਦੀ ਨਹੀਂ ਹੈਗੀ। ਅੱਗੇ ਹੁੰਦਾ ਸੀ ਕਿ ਪਲੇਨ ਪੀਸ ਹੁੰਦੇ ਸੀ, ਹੈ ਨਾ, ਜਾਂ ਫਿਰ ਆਲ ਓਵਰ ਪੀਸਿਸ ਹੁੰਦੇ ਸੀਗੇ ਹੈ ਨਾ, ਤਾਂ ਕਰਕੇ। ਅਤੇ ਹੁਣ ਜੇ ਪਲੇਨ ਪੀਸ ਕੋਈ ਬਚਦਾ ਵੀ ਰੱਖੀਦਾ ਹੈ ਕਿ ਪਾਈਪਿੰਗ ਦੇ ਕੰਮ ਆ ਜਾਊਗਾ, ਪਰ ਲੇਕਿਨ ਅਸੀਂ ਤਾਂ ਬਹੁਤ ਪਰਤਿਆ ਕੇ ਦੇਖ ਲਿਆ ਹੈ ਨਾ ਕਿ ਸੰਭਾਲ ਕੇ ਅਸੀਂ ਲੀਰਾਂ ਰੱਖਦੇ ਹਾਂ ਕਿ ਚਲੋ ਪਾਈਪਿੰਗ ਦੇ ਕੰਮ ਆ ਜਾਊ ਕਿਸੇ ਸੂਟ ਦੇ ਵਿੱਚ, ਪਰ ਤੁਸੀਂ ਦੇਖੋ ਉਹ ਕਦੇ ਕੰਮ ਹੀ ਨਹੀਂ ਆਉਂਦਾ। ਪਾਈਪਿੰਗ ਸਾਨੂੰ ਹਮੇਸ਼ਾ ਪਾਈਪਿੰਗ ਦਾ ਕੱਪੜਾ ਹਮੇਸ਼ਾ ਲੈ ਕੇ ਹੀ ਆਉਣਾ ਪੈਂਦਾ। ਅਸੀਂ ਡੋਰੀ ਪਾਈਪਿੰਗ ਪਾ ਕੇ ਪਾਈਪਿੰਗ ਲਾਉਂਦੇ ਸੀ, ਰੈਡੀਮੇਡ ਪਾਈਪਿੰਗ ਨਹੀਂ ਲਗਾਉਂਦੇ ਹੈਗੇ, ਹੈ ਨਾ, ਅਤੇ ਡੋਰੀ ਪਾ ਕੇ ਪਾਈਪਿੰਗ ਲਗਾਉਂਦੇ ਹਾਂ, ਕੱਪੜਾ ਲੈ ਆਉਂਦੇ ਹੁੰਦੇ ਹਾਂ, ਅਤੇ ਤਾਂ ਉਹ ਸਾਨੂੰ ਖਰੀਦਣੀ ਹੀ ਪੈਂਦੀ ਹੈ। ਹੁਣ ਅਸੀਂ ਇਸੇ ਕਰਕੇ ਨਾ, ਹੁਣ ਪਹਿਲਾਂ ਤਾਂ ਅਸੀਂ ਲੀਰਾਂ ਕਿੰਨੇ ਹੀ ਮਤਲਬ ਕਿ ਬੈਗ ਜਿਹੇ ਭਰ ਕੇ ਰੱਖੇ ਹੋਏ ਸੀ ਨਾ ਪਲੇਨ ਪਲੇਨ ਪੀਸਿਸ ਦੇ। ਅਤੇ ਫਿਰ ਜਦੋਂ ਫਿਰ ਸਫਾਈ ਕਰਨੀ, ਫਿਰ ਡਿਸਕਾਰਡ ਕਰਨੇ ਉਹ ਨਾ, ਵੀ ਨਹੀਂ ਲੋੜ ਤਾਂ ਹੈ ਨਹੀਂ, ਵੀ ਆਹ ਯੂਜ਼ ਹੁੰਦਾ, ਆਹ ਯੂਜ਼ ਹੁੰਦਾ। ਹੁਣ ਸੋਚਿਆ ਵੀ ਹੁਣ ਕੋਈ ਵੀ ਨਹੀਂ ਰੱਖਿਆ ਕਰਨਾ ਹੈਗਾ। ਅਤੇ ਕਿਉਂਕਿ ਹਮੇਸ਼ਾ ਹੀ ਕਿਉਂਕਿ ਕਲਰ ਮੈਚ ਨਹੀਂ ਕਰਦੇ ਹੈਗੇ ਫਿਰ ਹੈ ਨਾ, ਫਿਰ ਪਾਈਪਿੰਗ ਫਿਰ ਲੈ ਕੇ ਹੀ ਆਉਣੀ ਪੈਂਦੀ ਹੈ। ਤਾਂ ਕਰਕੇ ਫਿਰ ਹੁਣ ਕੀ ਫਾਇਦਾ ਐਵੇਂ ਲੀਰਾਂ ਸੰਭਾਲ ਕੇ ਰੱਖੀ ਚਲੋ ਹੈ ਨਾ, ਜਦੋਂ ਯੂਜ਼ ਹੀ ਨਹੀਂ ਹੁੰਦੀ ਹੈਗੀਆਂ। ਤਾਂ ਕਰਕੇ ਚਲੋ ਠੀਕ ਹੈ ਜੀ ਹੈ ਨਾ। ਅਗਰ ਅਤੇ ਫਿਰ ਦੇਖਦੇ ਹਾਂ, ਟਾਈਮ ਰਿਹਾ ਤਾਂ ਸਮਾਗਮ 'ਤੇ ਜਾਵਾਂਗੇ, ਨਹੀਂ ਤਾਂ ਚਲੋ ਕੋਈ ਗੱਲ ਨਹੀਂ, ਫਿਰ ਕੱਲ੍ਹ ਜਾਵਾਂਗੇ ਹੈ ਨਾ। ਕਸਟਮਰ ਨੇ ਵੀ ਆਉਣਾ ਹੈ ਨਾ ਫਿਰ ਹੈ ਨਾ। ਚਲੋ ਦੇਖਦੇ ਕੀ ਬਣਦਾ ਹੈ ਨਾ। ਅਤੇ ਚਲੋ ਠੀਕ ਹੈ ਜੀ, ਹੁਣ ਕੱਲ੍ਹ ਤੋਂ ਮੈਂ ਵਲੋਗ ਕੰਟੀਨਿਊ ਪਾਊਂਗੀ, ਕੋਸ਼ਿਸ਼ ਕਰੂੰਗੀ, ਕਿਉਂਕਿ ਜਦੋਂ ਕੰਮ ਖਤਮ ਹੋ ਜਾਂਦਾ ਹੈ ਨਾ, ਫਿਰ ਇੱਦਾਂ ਹੁੰਦਾ ਕਿ ਰੈਸਟ ਕਰੀਏ ਹੈ ਨਾ। ਬਸ ਹੁਣ ਤਾਂ ਬਸ ਬਸ ਹੋਈ ਪਈ, ਹੁਣ ਇੱਦਾਂ ਆ ਵੀ ਬਸ ਪੈ ਜਾਈਏ, ਕੋਈ ਨਾ ਘੁੱਟ ਦੇਵੇ, ਲੱਤਾਂ ਬਾਹਾਂ ਘੁੱਟ ਦੇਵੇ, ਇੰਨੀ ਜ਼ਿਆਦਾ ਪੇਨ ਹੁੰਦੀ ਪਈ ਹੈ ਨਾ। ਸੋ ਚਲੋ ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਵਲੋਗ ਦੇ ਵਿੱਚ। ਅੱਜ ਦੇ ਵਲੋਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਸੋ ਆਪਣਾ ਧਿਆਨ ਰੱਖਿਓ, ਠੀਕ ਹੈ ਜੀ। ਖੁਸ਼ ਰਹੋ ਸਾਰੇ ਜਣੇ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ, ਤੰਦਰੁਸਤ ਰਹੋ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।